ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਮਹਿਮਾਪੰਡੋਰੀ, ਜਿਲਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਉਹ ਰਹੀ ਸਾਹਮਣੇ ਆਪਣਾ ਬੋਰ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹਨਾਂ ਨੇ ਬਾਈਆਂ ਨੇ ਨਵਾਂ ਲਵਾਇਆ ਸੀ ਬਰਮੇ ਨਾਲ, ਤੇ ਜਿੱਦਾਂ ਦਾ ਬੋਰ ਲਵਾਇਆ ਰੇਤਾ ਮਾਰਨ ਨਹੀਂ ਹਟਦਾ। ਤੇ ਪਾ ਕੇ ਕੈਮਰਾ ਕਰਦੇ ਚੈੱਕ ਤੇ ਦੇਖਦੇ ਹਾਂ ਕੀ ਪ੍ਰੋਬਲਮ ਆ, ਕਿਉਂ ਇਹ ਬੋਰ ਰੇਤਾ ਮਾਰਦਾ ਹੈਗਾ।
ਇਹ ਮਾੜਾ ਜਿਹਾ ਪਾਣੀ ਇੱਕੇ ਸਾਫ਼ ਆਉਂਦਾ ਜੀ, ਇੱਕੇ ਆ ਜੋ ਚਲੇ ਮੁੜ ਕੇ ਨਹੀਂ।
ਮਾੜਾ ਜਿਹਾ ਆਉਂਦਾ ਵਾ। ਮੁੜ ਕੱਤ ਪਾਣੀ ਉੱਤੇ ਆ ਗਈ ਓਏ।
ਚੱਲ ਜਾਣ ਦੇ।
ਪਾਣੀ ਆ ਗਿਆ।
ਆ 71 ਫੁੱਟ ਤੇ 70 ਤੇਰਾ।
ਮੜਾ ਤਾਂ ਚੱਕ ਕੇ ਛੱਡੀ।
ਆ ਦੇ ਅੱਗੇ 90 95।
ਬਸ ਜਾਣ ਦੇ, ਜਾਣ ਦੇ। ਜਮੀ ਮੜਾ ਤਾਂ ਚੱਕ ਕੇ ਸਾਡਾ।
ਹਾਂ, ਤੂੰ ਵੀ ਬਣਾ, ਆਪਾਂ ਪਾਵਾਂਗੇ।
ਹੈ।
ਆਪਣੀ ਬੰਬੀ ਦੀ ਬਣਾ, ਆਪਾਂ ਪਾਵਾਂਗੇ।
ਜਮਾ ਹੌਲੀ ਛੱਡੀ। ਉਹ ਇੰਨਾ ਤਾਂ ਕਾ ਪਾਣੀ ਦੁਬਾਰੇ ਕਾਹਤੋਂ ਕੱਢਦਾ ਹੁੰਨਾ?
ਫੜ।
ਨਾ, ਮੈਂ ਆਪੇ ਬਣਾ।
ਬਣਾ।
ਜਾਣ ਦੇ, ਹੌਲੀ ਚੱਲੀ ਜਮਾ।
ਸਾਡੀ ਬਣਾ ਨਾਲ ਆ ਮੁੰਡੇ ਦੀ ਬਣਾ। ਅਮਲੀ ਦਾ ਮੁੰਡਾ ਵੀ ਆਇਆ ਅੱਜ। ਉਹ ਕਿੱਡਾ ਖੁਸ਼ ਉਧਰ। ਕਿੱਥੇ ਗਿਆ? ਉਹ ਨਹੀਂ ਨਹੀਂ, ਖੇਡਣ ਡਿਆ।
ਥੱਲੇ ਚੱਲ ਜਾਂਦਾ ਤਾਂ ਆ ਜਾਂਦਾ।
ਨਹੀਂ ਨਹੀਂ, ਹਾਂ।
ਹੌਲੀ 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 ਉੱਪਰ ਕਰੀ ਮੜਾ ਜਾ, ਥੱਲੇ ਕਰ।
ਆਏ ਨੂੰ ਕਰਾਂ ਇਸ਼ਾਰਾ।
ਚੱਲ ਜਾਣ ਦੇ।
ਪਾਣੀ ਨਾ ਆ ਗਿਆ ਕੋਈ।
ਉਹਨਾਂ ਨੇ ਵਿਖਾ ਦੇ।
ਪੈਸੇ ਦੇਣੇ ਆਏ ਚੱਲ ਕਿਦਾਂ
ਆਹੋ, ਤੇ ਲੈ ਚ ਦਈਏ, ਚੱਲ ਜੂ, ਮਾੜੀ ਗੱਲ ਆ।
ਤੁਸੀਂ ਪੈਸੇ ਦੇਣਗੇ ਕਿਦਾਂ ਖਾ ਦੇ।
ਚੈੱਕ ਹੀ ਕਰਾਉਣਾ।
ਦੇ ਦੇ ਤੂੰ ਲੈ ਲਈ, ਭਰਾ ਤੇਰਾ ਬਣਿਆ।
ਕੌਣ?
ਚਲਾ ਜਾ।
ਮੈਨੂੰ ਬੱਥਿਆਂ ਦੀ ਚਿੰਤਾ ਪਈ ਕਦੋਂ ਮਿਲਣੇ ਆ। ਲਾਈਵ ਚੱਲਣ ਡਿਆ।
ਲੈ ਲਾ।
ਹੌਲੀ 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 ਉੱਪਰ ਕਰ ਜਮਾ, ਹੌਲੀ ਖੜਾ ਲਾ ਉਰੇ। ਚੱਲ ਥੱਲੇ ਚੱਲ, ਜਮਾ ਹੌਲੀ ਚੱਲੀ। ਕਿੰਨਾ ਹੋ ਗਿਆ ਉਰੇ? ਹੌਲੀ ਹੌਲੀ ਰੋਕ।
ਆ ਕੀ ਉੱਡਣ ਦਾ ਰੇਤਾ?
ਜੋੜ ਆ, ਰੇਤ ਹੀ ਆ।
120 ਹੋ ਗਿਆ, 120 ਹੋ ਗਿਆ ਹੈ। ਹੈ।
122।
ਹੌਲੀ ਚੱਲ ਜਮਾ, ਉਰੇ ਮੋਟਰ ਚੱਲਦੀ ਦੀ ਆ, ਮੋਟਰ ਦੇ ਟੱਕ ਨੇ। ਹੌਲੀ ਚੱਲੀ ਚੱਲ।
ਆ ਸਾਰੀ ਰੇਤ ਹੀ ਗਿੜਦੀ ਦੀ।
ਹੌਲੀ ਚੱਲੀ, ਹੌਲੀ ਹੌਲੀ ਜਮਾ।
ਫਿਲਟਰ ਤਾਂ ਬੜੀ ਥੱਲੇ ਹੋਣਾ ਜਾ ਕੇ। 100 ਫੁੱਟ ਫਿਲਟਰ ਉਹ 300 ਫੁੱਟ ਦੇ ਫਿਲਟਰ ਹੋਣਾ ਲਗਭਗ।
ਕਈ ਵਾਰ ਬੋਰੀ ਨਾ ਘੱਟ ਹੋਵੇ, ਇਹ ਵੀ ਕੁਛ ਵੀ ਹੋ ਸਕਦਾ, ਦੇਖ ਲੈਂਦੇ ਹਾਂ।
ਇਹ ਵੀ ਕੱਟ ਕੁੱਟ ਨਾ ਲੱਗਾ ਨਾ ਇਹ ਜਾਵੇ।
ਸਾਬਾ ਨਾਲ ਹੀ ਗਿਆ ਉਹਦੇ।
ਹੂੰ।
ਕਿਹਦੇ?
ਭਾਜੀ ਨੂੰ ਕਰਾਂ ਫੋਨ ਵੇਖੀ ਆਉਂਦਾ।
ਸਿਮਰ।
ਸਾਬਾ ਵਿਹਲਾ ਹੀ ਨਾ ਚਿੱਟਾ ਹੀ ਵੀ। ਘਰ ਦੀ ਉਹਦੀ ਆ ਗਈ ਨਹੀਂ? ਉੱਥੇ ਹੀ ਆ। ਇਹ ਬੂਹੇ ਪਾਈ ਜਾਂਦੀ ਨਹੀਂ ਉਹ। ਉਹਦਾ ਨਹੀਂ ਬਣਦਾ ਨਾ ਕੰਮ।
ਕਿਹਦਾ?
ਸਾਬੇ ਦਾ। ਕੁੜੀ ਮੈਂ ਸਾਬੇ ਦੇ ਨਾਲ ਸਭ ਉਹਦੀ ਸੁੱਕੀ।
ਮੁੰਡਾ ਵਾ।
ਮੁੰਡਾ ਵਾ। ਚਲ ਕੋਈ ਗੱਲ ਨਹੀਂ ਚਲੋ।
ਫੋਨ 'ਚ ਸੋ ਜ਼ਿਆਦਾ ਵਧੀਆ ਹੁੰਦੀ ਦਾ। ਹੂੰ।
ਕੀ? ਆਓ ਉੱਥੇ ਬਹਿ ਜਾ ਫਿਰ ਲੈ ਕੇ।
ਬਣਾਉਂਦਾ ਨਹੀਂ ਉਹ।
ਨਹੀਂ ਕਿ ਇੱਥੇ ਬਹਿ ਨਾ ਮੈਂ।
ਹੈਲੋ, ਕਿੱਥੇ? ਮੈਂ ਕਿਹਾ ਆਏ ਹੋ ਮੋਟਰ ਵੇਖਣ। ਹਾਂ, ਆ ਜਾਓ ਆਜੋ।
ਜੀ 855।
ਠੀਕ।
ਆਪਣੇ ਬਣਾਈ ਯਾਰ।
ਨਹੀਂ ਬਣਾਇਆ ਮੁੰਡੇ ਦੇ ਬਣਾ ਮੂੰਹ ਨਾਲ ਬਹਿ ਜਾ। ਆਹ ਫੋਨ ਵੇਖੀ ਜਾਂਦਾ ਵਾ ਵਾਧੂ। ਹਾਂ, ਇਹ ਵੀ ਚੰਗਾ ਤਰੀਕਾ।
ਇਹ ਬੜਾ ਚੈਂਟ ਸਾਲਾ ਇਹ।
ਉਹ ਸਹੁਰੇ ਚੱਲੇ ਹੋਣੇ ਨਾ।
ਕੋਈ ਨਾ ਕੋਈ ਨਵੀਂ ਟੈਕਨੋਲੋਜੀ ਆ ਜਾਂਦੀ ਹੈ ਨਾ।
ਬੋਰ ਲਾਉਣ ਵਾਲੇ ਕਿੱਥੋਂ ਆਏ ਸੀਗੇ?
ਉਹ ਇੱਧਰ ਪੱਟੀ ਦੇ।
ਤੁਹਾਡੇ ਇੱਧਰ?
ਤੁਹਾਡੇ ਨਾਲ ਕਿੱਦਾਂ ਕਨੈਕਟ ਹੋਇਆ ਨਾਲ?
ਕਿੰਨਾ ਦਾ?
ਇਹਨਾਂ ਦਾ
YouTube ਤੇ ਆ।
ਵੀਰੇ ਦਾ?
ਇਹਨਾਂ ਦਾ ਰੀਲਾਂ ਵੇਖਣ ਦਾ ਇਹਨਾਂ ਦੀਆਂ ਕਿਤੇ ਨਹੀਂ।
ਇਦਾਂ ਵੀਡੀਓ ਵੇਖ ਕੇ ਤੇ।
ਹੈਲੋ
ਰੀਲਾਂ ਰੀਲਾਂ ਕਹਿੰਦੇ।
ਹੈਲੋ
ਉਹ ਫੋਨ ਲਾਈ ਜਾਂਦਾ ਹੀ।
ਕੌਣ? ਰੱਜਿਆ ਨਾ ਸਵੇਰੇ ਫੀਮ ਖਾ ਲੈਂਦਾ, ਰਾਤ ਨੂੰ ਸ਼ਰਾਬ ਪੀ ਲੈਂਦਾ, ਦੁਪਹਿਰੇ ਪ੍ਰੇਗਾ ਖਾ ਲੈਂਦਾ।
ਹੈਲੋ, ਉਹ ਚੱਲਿਆ ਜੇ ਕਿਤੇ ਮੈਂ ਆਖਣਾ ਆ ਜਾ ਮੋਟਰ ਵੇਖਣ ਦਾ ਕੈਮਰੇ। ਠੀਕ।
ਉਹ ਆ ਗਈ ਭੈਣ।
ਆਹੋ, ਆ ਗਏ। ਸੈਕਟਰੀ ਸਾਹਿਬ ਆ ਗਏ।
ਇੱਥੇ ਛਾਵੇਂ ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ, ਇੱਥੇ ਇੱਥੇ ਬਹਿ ਜਾ, ਇੱਥੇ ਬਹਿ ਜਾ।
ਇੱਥੇ ਪਾ ਦੇ। ਓਏ।
ਇਸ ਸਤਾਰੇ ਸਤੂਰੇ ਜਿਹੇ ਵੇਖ ਕੇ ਕੋਈ।
ਸਤਾਰੇ ਥੋੜਾ ਰੇਤਾਂ ਹੀ ਆ।
ਰੇਤ ਹੀ ਰੇਤ।
ਮੈਂ ਕੱਲ ਹੀ ਵੇਖਣ ਡਿਆ ਵੀਡੀਓ, ਇਹਦੇ ਥੱਲੇ ਭਰਾਵਾ ਜਾਨਵਰ ਹੀ ਚੀਂ ਚੀਂ ਕਰਦੇ ਸੀ।
ਕਿਹਦੇ?
ਐਦਾਂ ਵਿਖਾਉਣ ਡਿਆ ਭਾ ਇਹ।
ਜਾਨਵਰ 42 ਲੱਖ ਦੇ ਥੱਲੇ ਦੇ 45 ਉੱਤੇ ਆ। 84 ਲੱਖ ਹੋਣਾ।
ਹੂੰ।
ਲਵਾ ਕੇ ਲਿਆਏ ਬੰਪਰ।
ਮਹਿੰਗਾ ਬੜਾ, ਉੱਤੋਂ ਲਵਾ ਕੇ ਲਿਆਉਂਗਾ।
ਇਹ ਐਸ ਵਾਲਿਆਂ ਕੋ ਜਾਓ।
ਉੱਤੋਂ ਹੀ ਲਵਾਉਂਗਾ।
ਇਹ ਕਿੰਨੇ ਲਵਾਇਆ?
9000 ਦਾ।
ਕਿਹੜਾ?
9000 ਮਾੜਾ।
ਮੰਗੇ।
ਉਹ ਜਾਓ ਬੰਪਰ ਕੋਈ ਉਹ
ਮੰਗੇ ਯੋਗੀ ਨੇ।
ਕਿਉਂ?
ਉਹ ਨਾ ਲਵਾਇਓ ਹੱਦ। ਉਹ ਜੂੜ ਵਾਲਾ ਵਾ।
90 ਕਿਲੋ ਦਾ ਹੀ।
ਬੰਪਰ ਚੰਗਾ ਲਵਾਇਓ ਜੇ ਲਵਾਉਣਾ ਤੇ। ਉਹਨਾਂ ਕੋ ਬੰਪਰ ਵਧੀਆ, ਪ੍ਰੈਸਿੰਗ ਉਹਦੀ ਸਾਰਾ ਮਸ਼ੀਨ ਕਰੋੜ ਰੁਪਏ ਦੀ ਮਸ਼ੀਨ ਆ, ਕਿਹੜਾ ਬੰਪਰ ਬਣਾਉਂਦੀ।
ਉਹਨੇ ਉਹਨੇ ਲਾ ਕੇ ਦੇਣਾ 17,000 ਦਾ।
ਆਹੋ, ਮੇਰਾ 18 ਦਾ ਲੱਗਾ ਇਹ।
ਹਾਂ ਤੇ ਫੇਰ ਅਸੀਂ ਕੁਇੰਟਲ ਦਾ ਲਾਉਣਾ, ਚੱਲ ਵੱਧ ਤੋਂ ਵੱਧ 14,000 ਦਾ ਲੱਗੇ।
140 ਤੇਰਾ ਫਿਰ 14 ਦਾ ਲੱਗਣਾ ਵਾ। 2 ਫੁੱਟ ਦਾ ਲੱਗਣਾ ਫਿਰ।
ਇੱਧਰ ਵੇਖ, ਆਂਦਾ ਇੰਨਾ।
ਤੇਰਾ ਕਿੰਨੇ ਦਾ?
ਇਹ 30 ਇੰਚ ਦਾ।
ਨਹੀਂ ਨਹੀਂ
ਮੈਂ ਏਡਾ ਹੀ ਲਾਉਣਾ ਵਾ।
ਫੇਰ ਤੂੰ ਇੰਨੇ ਦਾ ਲੱਗਣਾ ਵਾ।
ਨਹੀਂ ਨਹੀਂ, ਇੰਨਾ ਲੰਮਾ ਨਹੀਂ ਲਾਉਣਾ, ਲੰਮਾ ਨਹੀਂ ਲਾਉਣਾ, ਬੁਰਾ ਲੱਗਦਾ।
17 18 20,000 ਰੁਪਏ ਲਾ।
ਨਹੀਂ, ਉਹਨੂੰ ਕਹਿਣਾ ਪਤਲਾ ਬਣਾ ਦੇ।
ਕਮਲਾ ਕਮਲਾ ਸਾਈ। ਅਸੀਂ ਕਰਾ ਦਈਏ ਬੋਰ ਮੈਂ ਚੈੱਕ।
ਅਮਲੀ ਨੇ ਭੈਣ ਚੋਦ ਨੇ ਉੱਥੇ ਧਮਾਤਾ, ਇਹਨਾਂ ਟੱਬਰ ਸਾਰਾ ਹੀ ਬਾਹਰ ਆ ਗਿਆ।
ਮੈਂ ਸੁਖਜੀਤ ਮੈਂ ਲਾਲਾ ਮਾਂ ਉਹ
ਮੈਂ ਸਾਰੇ ਕਲੋਨੀ ਕੱਟਦੇ ਲੱਗੇ ਸੀ ਤੇ।
ਸਹਿਜ ਵਾਲੀ ਗੱਡੀ ਹੈਗੀ।
ਸਹਿਜ ਵਾਲੇ ਪੈ ਗਏ ਇੱਥੇ। ਮੱਬੀ ਤੇ ਗੁੜ ਪਾਇਆ ਵਾ।
ਲੈ।
ਵੇਖੀ ਮਾਂ ਕਿੰਨਾ ਕਾਬਲ ਸੀ ਪਿੰਡ 'ਚ ਸੁੰਨ ਮੰਨ ਹੋਈ ਨਹੀਂ ਹੋਣੀ।
ਉਹ ਕਾਬਲ ਦਾ ਸਿਰ ਪਾੜਿਆ ਈ।
ਕਿਹੜੇ ਕਾਬਲ ਦਾ? ਜੰਡ ਦਾ?
ਆਹੋ, ਪਤਾ ਨਹੀਂ ਤੇ ਬੱਧਾ ਇਹਦੇ ਲਹੂ ਵਗਣ ਡਿਆ ਇਹ।
ਕਿੰਨੇ? ਮੈਨੂੰ ਨੀ ਪਤਾ।
ਹਾਂ ਵੀ ਇੱਕ ਹੋਰ ਆਏ ਨਾ।
ਇਹ ਖੋਜ ਕਰਨ ਆਇਆ ਵਾ।
ਇੱਕ ਖੋਜ ਕਰਨਾ ਹੈ ਨਾ।
ਇਹ ਉਹ ਉਹਦੇ ਵਾਂਗੂ ਨਾਲ ਰਹਿੰਦਾ ਆਪਣੇ ਪਿਓ ਦੇ।
ਓਏ,
ਉਹ ਕਲਸੀ ਬੁਲਟ ਵਾਲੇ ਦੇ ਨੀ ਨਾਲ ਹੁੰਦੀਆਂ।
ਇਹ ਸਾਲਾ ਮੈਂ ਗਾਂਹ ਕੱਢ ਲੈਂਦਾ ਆਪੇ
ਆ ਜਾਬ ਦਾ ਵੀ ਉਹਦੇ ਵਰਗਾ ਹੀ।
ਉਹ ਕਲਸੀ ਬੁਲਟ ਵਾਲੇ ਵਾਂਗੂ।
ਹੀ। ਲੈ,
ਓਏ, ਇਹ ਵੀ ਫੋਨ ਦਾ ਨਹੀਂ ਖੜਾ ਛੱਡਦਾ।
ਸਾਹ ਸਾਹ ਦੀ ਸਾਰੀ ਦਿਹਾੜੀ ਵੇਖਿਆ, ਅੱਗੇ ਨਹੀਂ ਕਦੀ ਨਾ ਵੇਖਿਆ।
ਜ਼ਿਆਦਾ ਨਾ ਫੜਾਇਆ ਕਰ।
ਨਹੀਂ ਨਹੀਂ, ਹੁਣ ਬਸ।
ਹੁਣ ਬਸ ਕਿ ਕੱਲ ਨਹੀਂ ਫੜਾਉਣਾ।
ਏਦਾਂ ਬਾਹਰ ਲੱਗ ਜਾਂਦਾ ਉਹਦੇ ਕਰਦੀ ਹੈ।
ਫਿਰ ਨਹੀਂ ਬਣੀ ਮੋਟਰਸਾਈਕਲ ਦੀ ਗੱਲ।
ਨਾ, ਉਹ ਵਿਆਜ ਕਹਿੰਦੇ ਜ਼ਿਆਦਾ ਪੈਣਾ।
ਜੇ ਵਿਆਜ ਤੇ ਪੈਣਾ ਹੀ, ਪੈਸੇ ਘੱਟਦੇ ਨੇ ਫਿਰ ਅੱਧੇ ਪੈਸੇ ਤੇ ਫਿਰ ਵਿਆਜ ਘੱਟ ਜਾਣਾ।
ਇੱਕ ਗਾਂ ਦਾ ਪੈਣਾ ਹੀ।
15,000 ਰੁਪਇਆ ਦੇਣਾ ਸੀ ਇਹਨੇ।
ਤੇ ਫਿਰ ਵਿਆਜ ਤੇ ਪੈਣਾ ਹੀ ਆ ਮੋਟਰਸਾਈਕਲ ਮੇਰੇ।
ਨਹੀਂ ਨਹੀਂ, ਇਹ ਕਹਿੰਦਾ ਮੈਂ 5000 ਰੁਪਇਆ ਕਿਸ਼ਤ ਤਾਰ ਦਿੰਦਾ ਵਾ। ਉਹ ਕਹਿੰਦੇ ਵਿਆਜ ਓਨਾ ਹੀ ਪੈਣਾ ਭਾਵੇਂ ਜ਼ਿਆਦਾ ਤਾਰ ਥੋੜੀ ਤਾਰ, ਉਨੇ ਵਿਆਜ ਓਨਾ।
ਹਾਂ, ਨਹੀਂ ਫਿਰ ਘੱਟ ਜਾਂਦਾ। ਬੈਂਕ ਹੋਰ ਪੁੱਛ ਲੈਣਾ ਸੀ।
ਉਹ ਇਹਨੂੰ ਕਿਹਾ ਹੋਰ ਕਿ ਬੈਂਕ, ਆਪਣੀ ਬੈਂਕ ਤੋਂ ਪੁੱਛ ਲੈ ਅਸੀਂ ਕਿਹਾ।
ਆਹੋ, ਉਹਨੂੰ ਪੁੱਛ ਕੇ ਮਹਿੰਦਰ, ਪਰ ਮਹਿੰਦਰ ਵਾਲੇ ਕਰਦੇ ਨਹੀਂ ਹੋਣੇ, ਮਹਿੰਦਰਾ ਨੇ ਮਿਲਦਾ।
ਹੂੰ। ਨਹੀਂ, ਉਹ ਆਪਣੀ ਬੈਂਕ।
36,500 ਰੁਪਈਆ ਵਿਆਜ ਪੈਂਦਾ ਜੀ।
ਵਾਹ ਜੀ, ਬੜਾ ਵਾ ਭੈਣ ਚੋਦ, ਇੰਨੇ ਦਾ ਮੁੱਲ। ਇਹਨੂੰ ਕਹ ਸ਼ਰਾਈ ਨੂੰ ਚੱਲਦਾ ਲੈ ਲਾ, ਇੰਨੇ ਦਾ 30 40 ਹਜ਼ਾਰ ਦਾ ਵਧੀਆ ਹੁੰਦਾ ਜਾਣਾ।
ਚੱਲਦਾ ਪਾਣੀ ਨਹੀਂ ਕੀ ਮੰਨਦਾ।
ਇੱਥੇ 15 ਕਰਨੇ ਤੇ 15 ਹੋਰ ਕਰ ਲੈ।
ਮੈਂ 36,000, ਮੈਂ 15 ਹੋਰ ਬਣਾ 50,000 ਦਾ ਮੋਟਰਸਾਈਕਲ ਆ ਜਾਂਦਾ।
ਅੱਜ ਆ ਜਾ ਰਾਤ ਦਿਨ।
ਬੱਤੀ ਆਉਂਦੀ ਆ।
ਠੀਕ ਆ, ਇੱਥੇ ਕੱਲੇ
ਕਿੱਥੇ ਸੁੱਟਿਆ ਪਾਣੀ ਹੁਣ?
ਪਤਲਾ ਪਤਲਾ ਲਾਓ ਪਾਣੀ।
ਝੋਨਾ ਜਾਂਦਾ ਅੱਜ ਨਿਕਲ ਜਾਣਾ ਸਾਡਾ ਸਾਰਾ ਹੀ। ਇੱਕ ਕੱਢਣਾ ਵਾਂ ਚਾਹੀ। ਪਹਿਲੀ ਗੱਲ ਤੇ ਪਾਣੀ ਉਸੇ ਚੀਰ ਜਾਂਦਾ ਪਾਣੀ, ਰੇਤਾ ਗਈ ਇਹਦੇ ਅੰਦਰ।
ਪੇੜਾਂ ਦੇ ਪਾਟੀਆਂ ਮੈਂ।
ਅਜੇ ਤੁਹਾਨੂੰ ਇਹ ਸ਼ੁਕਰ ਹੈ ਤੂੰ ਬੋਰ ਆਪਾਂ ਪੂਰ ਨਹੀਂ ਦਿੱਤਾ ਖੈ ਖਾ ਕੇ ਨਾ।
ਬੋਰ ਚੱਲਦਾ ਸਾਡਾ, ਅਸੀਂ ਤੇ ਪੰਗੇ ਨੂੰ ਫੜੇ ਗਏ।
ਸਪਰੇਅ ਡਬਲ ਚਾਹੀਦੀ, ਸਪਰੇਅ ਤੋਂ ਮਰ ਜੰਨੇ ਐਂਡ ਤੇ।
ਸਪਰੇਅ ਕਰਾਈ ਨਹੀਂ ਅਸੀਂ, ਏਦਾਂ ਹੀ
ਹਾਂ,
ਉੱਪਰ ਕਰੀ ਮੜਾ ਜਾ।
ਕਾਲੋਂ
ਸਪਰੇਅ ਨਹੀਂ ਕੀਤੀ ਤਾਂ
ਨਹੀਂ ਕੀਤੀ ਇੱਕ।
ਇੱਕ ਨੇ ਦੋ ਚਾਹੀਦੀਆਂ, ਮਰ ਜੰਨੇ ਆਪਾਂ ਸਪਰੇਅ ਦੇ।
ਚੱਲ।
ਘਰੇ ਪਈ ਕਾਲੋਂ ਹੀ ਹੋ ਗਈ।
ਕਾਲੋਂ ਨਹੀਂ ਆਪ ਨਹੀਂ ਕੀਤੀ ਕੁੜੀ ਹੋਈ ਬੜੀ ਲਿਆਵਾਂ।
ਬਾਈ ਕਿੰਨੇ ਕੁ ਵਜੇ ਤੁਰੇ ਫਿਰ ਤੁਸੀਂ?
ਇੱਧਰ
12:30 ਤੁਰੇ ਸੀ।
ਉਧਰੋਂ ਆਏ ਜੇ ਜੰਮੂ ਵੱਲੋਂ?
ਹੈ।
ਉਧਰ ਆਂਦੇ ਹੋ ਜਾਣਾ ਹਿਮਾਚਲ 'ਚ।
ਹਿਮਾਚਲ ਚ ਤੋਂ ਬਾਅਦ ਜਾਵਾਂਗੇ।
ਅਸੀਂ ਤੋਂ ਬਾਅਦ ਜਾਣਾ। ਤਾਂ ਹਨੇਰਾ ਹੀ ਬੜਾ ਦੀਦਾ ਕੋਈ ਨਹੀਂ।
ਤੇਰਾ ਪਾਣੀ ਕੀ ਵੜਿਆ ਕੈਮਰਾ
ਆ ਤਾਂ ਜੋੜਨਾ ਹੀ ਆ ਤਾਂ।
ਹੈਂ?
ਆ, ਪਾਣੀ ਕੀ ਆਂਦਿਆ।
ਇਹਨੂੰ ਨਾ ਦਿਖਣਾ, ਉਹਨਾਂ ਨੂੰ ਦਿਖ ਜਾਂਦਾ।
200 ਫੁੱਟ ਤੇ ਚਲ ਗਈ ਹੋਣੀ।
ਵੀਰਾਂ ਨੂੰ ਸਮਝ ਆਉਣੀ।
ਪਾਣੀ ਦੇ 70 ਫੁੱਟ ਤੇ ਆ ਗਿਆ।
280 ਫੁੱਟ ਚਲ ਗਿਆ,
ਕਿੰਨਾ ਹੋ ਗਿਆ?
80 ਹੋ ਗਿਆ।
300 ਤੋਂ ਬਾਅਦ ਆਊ ਫੈਂਟਰ ਦਾ ਫਿਰ।
70 ਫੁੱਟ ਤੇ ਪਾਣੀ ਆ ਗਿਆ ਮੇਰੇ ਖਿਆਲ ਨਾਲ।
ਸਭ ਪਾਣੀ ਵੇਲਾ ਕਿੱਥੇ ਹੋ ਗਿਆ ਜੀ, ਕਿੱਥੇ 90 ਤੇ 70 ਤੇ 20 ਫੁੱਟ ਪਾਣੀ ਚ ਆ ਗਿਆ।
ਇਹ ਇੱਕ ਦੋ ਮਿੰਟ ਬਾਅਦ ਆਉਂਦਾ ਹੋਣਾ ਰੇਤਾ ਬਾਈ, ਦੋ ਇੱਕ ਇੱਕ ਮਿੰਟ ਬਾਅਦ, 2 ਮਿੰਟਾਂ ਬਾਅਦ ਆਉਂਦਾ ਕਿਉਂਕਿ ਫੈਂਟਰ ਥੱਲੇ ਆ ਨਾ।
ਹਾਂ ਹਾਂ ਹਾਂ, ਇੱਕ ਹਾਂ, ਪਹਿਲਾਂ ਤਾਂ ਪੀਣ ਵਾਲਾ ਹੀ ਆਉਂਦਾ 1 ਮਿੰਟ 2 ਮਿੰਟ
ਮੁੜ ਕੇ ਸ਼ਰਾਬ
ਮੁੜ ਕੇ ਸ਼ਰਾਬ ਵਾਲਾ।
ਰੇਤਾ ਮੋਟਾ ਕਿ ਬਰੀਕ ਆਉਂਦਾ ਜਮਾ?
ਆਹ ਵਿੱਚ ਹੀ ਪਿਆ ਉਹਦੇ ਖਾੜਾ ਮਾਰ।
ਨਹੀਂ, ਬਾਹਰ ਹੀ ਪਿਆ ਵਿੱਚ ਆਵੇ ਆਉਂਦਾ।
ਬਰੀਕ ਹੀ ਆ। ਨਹੀਂ ਨਹੀਂ, ਬਰੀਕ ਬਸ। ਫੋਨ ਆਈ ਕਿਆ? ਕੋਈ ਨਹੀਂ, ਬਾਤ ਕਰਨਾ ਕਿਸੇ
ਬਰੀਕ ਹੀ ਆ,
ਆ ਦੇ ਬਹਿ ਜਾ।
ਬਰੀਕ ਆ।
ਬਰੀਕ ਆ।
ਬਰੀਕ ਆ।
ਬਰੀਕ ਆ, ਮੋਟੀ ਥੋੜੀ ਫੇਰ
ਬੋਰ ਤਾਂ ਠੀਕ ਲੱਗਿਆ ਉੱਪਰੋਂ ਸਾਰਾ, ਮੰਨ ਲਓ ਟੁੱਟੇ ਟੱਟੇ ਤਾਂ ਹੈ ਨਹੀਂ ਬੋਰ ਕਿਤੋਂ।
ਹੂੰ
ਥੱਲੇ ਫੈਂਟਰ 'ਚ ਹੀ ਉਹ ਹੈ, ਫੈਂਟਰ 'ਚ ਹੀ ਦੇਖਦੇ ਆਪਾਂ ਫਿਰ। ਜੇ ਫੈਂਟਰ ਜਾਂ ਫੈਂਟਰ ਹੀ ਪਾਉਣਾ ਪਊਗਾ ਆਪਾਂ ਨੂੰ, ਜੇ ਨਾ ਕੋਈ ਹੋਇਆ ਤਾਂ ਉਹ
ਫਿਲਟਰ
ਲੋਰਿੰਗ ਕਰਨਾ ਪਊਗਾ ਇਹ ਡਬਲ।
ਪੁੱਟ ਕੇ ਇਦਾਂ ਹੀ
ਨਾ ਨਾ ਹੀ ਕਰਦਾ ਜੀ
ਪੁੱਟ ਕੇ।
ਨਾ ਪੱਟਣਾ ਦਾ ਕਾਹਦੇ ਵਾਸਤੇ।
ਇਹ ਪੁੱਟ ਕੇ ਫਿਰ ਗਿਆ ਆ ਕੇ ਫਿਰ ਮਾਮਾ ਬੋਰ ਕਿੱਥੇ ਰਹਿਣਾ।
ਹੌਲੀ ਰੋਕ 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 ਰੋਕ।
ਆ ਆਈ ਇੱਥੇ ਇੱਕ ਫਾਲਟ
ਕਿੰਨਾ ਹੋ ਗਿਆ ਉਰੇ ਦੇਖ, ਥੱਲੇ ਕਰ ਮੜਾ ਜਾ।
ਨਾਲ ਹੀ ਸਾਰੀ ਰੇਤ ਹਿੱਲੀ ਜਾਂਦੀ ਹੈ। ਸਾਲਾ ਚਾਹੀਦਾ ਹੋਰ 4-5 ਦਿਨ ਪਹਿਲਾਂ ਮੋਟਰ ਕੱਢੀ ਹੁੰਦੀ।
ਕਰੀ ਥੱਲੇ।
ਇਹ ਤੇ ਕਿੰਨੇ ਦਿਨ ਹੋਏ ਗੱਡੀ ਨੂੰ?
ਕੱਲ ਹੀ ਕੱਢੀ ਆਈ ਕੋਈ
ਰੋਕ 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 ਰੋਕ।
ਆ ਪਾਟਾ ਠੀਕ ਹੈ।
ਇਹ ਕੀ ਜਾਲੀ ਇਹਦੇ
309 ਤੇ ਫੈਂਟਰ ਪਹਿਲੇ ਹੀ ਪਾਟਿਆ ਹੋਇਆ।
ਆਹ ਫਿਲਟਰ ਪਾਟਾ ਆ ਗਿਆ ਇਹਦੇ।
ਨਾ।
ਆਹ ਪਾਟਾ ਦਿਖਣ ਡਿਆ।
ਮੋਟਰ ਦੀ ਤੇ ਭੈਣ ਦੀ ਲਾਨੀ ਦੇਈ ਜਾਂਦੀ ਮੋਟਰ ਇਹ ਤੇ ਬੋਰ ਤੇ ਕੁੜੇ ਸਭ ਡਾ ਤੇ ਐਰਕੀ ਦੇ ਸਾਲੀ ਨੇ ਉਹਦੇ ਵੀ ਪੱਖੇ ਦੇ ਵੀ ਡਾ ਤੇ
ਕਰੀ ਥੱਲੇ ਸਾਡਾ। 60 60 ਥੱਲੇ ਜਾਣ ਦੇ।
10,000 ਫੇਰ ਲੱਗ ਗਿਆ ਨਾ।
ਹੌਲੀ ਚੱਲੀ ਹੌਲੀ। ਆਹ ਫੈਂਟਰ ਹੈ, ਬਾਕੀ ਆਹ ਸਾਰਾ ਗਲੀਆਂ ਨੇ ਆ ਗਈਆਂ ਫੈਂਟਰ ਆਹ ਵੀ ਠੀਕ ਹੈ।
ਲੱਗ ਗਿਆ ਤੇ
ਆ ਵੀ ਫੈਂਟਰ ਆ ਗਿਆ।
ਆ ਫਿਲਟਰ ਆਪਣੇ ਨਾ।
ਰੋਕ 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 ਰੋਕ। ਕਿੰਨਾ ਹੋਏ ਦੇਖੀ, ਉਰੇ ਵੀ ਪੱਟ ਹੈ।
ਮੇਰੀ ਤੇ ਰੇਤ ਥੱਲੇ
9 ਤੇ 13 ਫੁੱਟ ਹੋਊਗਾ।
400 ਫੁੱਟ ਹੋਣਾ ਘੱਟ ਤੋਂ ਘੱਟ।
ਕਿੰਨਾ ਹੋ ਗਿਆ? 23 ਚ 25 ਕੁ ਹੋਊਗਾ। ਹੈਂ, 332 ਹੈ। ਹੈਂ, ਸਮਾਰ ਕੇ ਦੇਖ। 322 ਤੈਨੂੰ ਪਹਿਲਾਂ ਦੱਸੀ ਜਾਂਦਾ ਮੈਂ। ਇਹਦੇ ਨਾ ਸਾਰੇ ਨਾ ਸਾਡਾ ਵਿਚਾਲੇ ਫੜ ਕੇ ਰੱਖ, ਸਿੱਧਾ ਰੱਖੀ ਇਹਨੂੰ। ਇਹਦੇ ਨਾਲ ਨਾ ਕਰ ਸਹੀ, ਮਾੜਾ ਉੱਪਰ ਕਰ, ਹੋਰ ਉੱਪਰ ਉੱਪਰ ਕਰ। ਬਸ ਜਾਣ ਦੇ ਹਲੇ। ਉਹੀ 13 ਫੁੱਟ ਦੀ ਭੜੋਲੀ ਹੈ, ਇੱਕ ਭੜੋਲੀ ਟੁੱਟੀ ਹੋਈ ਹੈ, ਉਤਲੇ ਪਾਸੇ ਵੀ ਟੁੱਟੀ ਹੋਈ ਹੈ, ਥੱਲੇ ਪਾਸੇ ਵੀ ਟੁੱਟੀ ਹੋਈ ਹੈ।
ਇਹ ਪਾਉਣ ਲੱਗਾ ਟੁੱਟ ਗਈ ਨਾ ਕੰਜਰ ਦਾ।
ਹਾਂ ਜੀ।
ਪੱਥਰ ਦੇ ਬੋਰਾਂ ਦਾ ਇਹੋ ਰੱਟਾ ਹੀ ਬਸ।
ਆ ਬਾਕੀ ਆ ਫੈਂਟਰ ਸਾਫ ਆ, ਦੇਖ ਇਹਨਾਂ 'ਚ ਤਾਂ ਪਾਣੀ ਘੱਟ ਹੀ ਜਾਂਦੀ, ਉਹ ਰੇਤਾ ਚੱਕੀ ਜਾਂਦੀ ਹੈ ਤਾਂ ਜਾ ਕੇ।
ਹਨਾ।
ਜੇ ਫੈਂਟਰ ਹੀ ਚੱਕ ਕੇ ਰੇਤਾ ਮਾਰ ਕੇ ਬਾਅਦ ਚ ਸਾਫ ਹੋ ਜਾਂਦੀ, ਬਜਰੀ ਪਾਈ ਹੋਣੀ ਉਹਨਾਂ ਨੇ।
ਹਾਂ।
ਰੋਕ। ਕਿੰਨਾ ਹੋ ਗਿਆ? ਹੈਂ, ਚੱਲ ਜਾਣ ਦੇ ਥੱਲੇ, ਛੱਡ ਕੇ ਦੇਖਾਂ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। 335। ਹੌਲੀ ਚੱਲੀ, ਹੌਲੀ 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 ਚੱਲ। ਬੋਰ ਤਾਂ ਸਹੀ ਕਰਤਾ ਜੀ ਉਹਨਾਂ ਨੇ, ਸਮਾਨ ਪਾਉਣ ਵੇਲੇ ਕਾਹਲੀ ਕਰ ਗਏ ਥੋੜੀ ਜੀ।
ਅੱਛਾ।
ਸਮਾਨ ਜੇ ਤਾਂ ਕੋਈ ਲਵੇ ਤੁਹਾਡਾ ਬੰਦਾ ਬੰਦਾ ਹੋਣਾ ਨਹੀਂ, ਜਰਕ ਜਰਕ ਪਾਈ ਗਏ ਸਮਾਨ ਉਹ।
ਅਸੀਂ ਤੇ ਲੱਗ ਗਏ ਸੀ ਉਦਾਂ।
ਨਹੀਂ ਐ ਲੱਗ ਗਿਆ ਸਾਨੂੰ ਜਦੋਂ ਭੇਜਦੇ ਨਹੀਂ।
ਸਾਨੂੰ ਨੀ ਕੀ ਪਤਾ।
ਸਾਨੂੰ ਕੀ ਪਤਾ ਕੁੜੀ।
ਕੀ ਕਰਨਾ?
ਰੋਕੋ ਭੈਣ ਦਾ ਲੈ।
ਆਈ ਇੱਕ ਹੋਰ
ਆ ਵੇ ਲੈ।
ਕਿੰਨਾ ਹੋ ਗਿਆ?
ਮੋਟਰ ਵਿਚਾਰੀ ਕੀ ਕਰੇ, ਪਾਣੀ
ਮੋਟਰ
ਦੇਖੀ ਸਾਬੇ।
ਪੀ ਮਰੇ।
342। ਮੋਟਰ ਕੀ ਕਰੇ।
ਚੱਲ ਜਾਣ ਦੇ।
ਮੈਂ ਉਦੋਂ ਦਾ ਇਹਨਾਂ ਨੂੰ ਬੜਾ ਕਹਿਣਾ ਨਾ ਵੀ ਇਹ ਤੁਹਾਡਾ ਹਟਣ ਨਹੀਂ ਡਿਆ।
ਮੈਂ ਨਾ ਫਿਰ ਵੀ ਮੈਂ ਬੰਦਿਆਂ ਦਾ ਕੱਢਿਆ YouTube ਤੇ ਨੰਬਰ, ਮੈਂ ਕਰੀ ਭੈਣ ਚੋ ਉਹ ਬੰਦੇ ਲੱਭਣੇ। ਮੋਟਰ ਵਾਲੇ ਤੋਂ ਉਹ ਇੱਕ ਨੂੰ ਫੋਨ, ਇੱਕ ਨੂੰ ਇਹ ਸਾਡੇ ਬੰਦਾ ਟੱਕਰਿਆ ਤੇ ਆਂਦਾ ਤੁਹਾਡੀ ਮੋਟਰ 'ਚ ਫਾਲਟ ਹੈ, ਤੁਸੀਂ ਲੂਬੀ ਦੀ ਮੋਟਰ ਤੁਹਾਨੂੰ ਪਾ ਦਿੰਦਾ, ਉਹ ਚੰਗੀ ਹੁੰਦੀ ਆ।
ਹੈ ਕੁੜੀ ਆ ਲੁੱਬੀ ਦੀ ਮੋਟਰ ਨੂੰ ਕਹਿੰਦੇ।
ਉਹਨੂੰ ਲਿਆ ਤੇ ਦਾੜੀ ਨੂੰ ਫੜ ਕੇ ਲਿਆ।
ਮੈਂ ਸਾਲਿਆ ਪਾਣੀ ਤੇ ਪਾਣੀ।
ਲੈ।
ਜਾਣ ਦੇ, ਜਾਣ ਦੇ, ਜਾਣ ਦੇ।
ਕਿਥੇ ਬਾਹਰ ਹੀ ਚੱਲ ਜਾਣਾ ਇੱਥੇ ਤਾਂ ਵਧੀਆ।
ਕਿੰਨਾ ਹੋ ਗਿਆ ਤੂਰੇ?
ਨਹੀਂ, ਨਾਲੇ ਤੇ ਮੈਂ ਕਹਿਣ ਤੇਰਾ ਆ ਗਿਆ, ਚੱਲ ਜਾਂ ਟਿਕਟ ਕਰਾਉਣ ਲੱਗਾ ਨਾਲ।
ਹੈਂ?
ਕਦੋਂ ਕੌਣ ਕਹਿੰਦਾ ਐਵੇਂ ਲੋਕਾਂ ਨੂੰ
ਕਿੰਨਾ ਹੋ ਗਿਆ?
ਗੱਲ ਸੁਣ, ਮੈਨੂੰ ਸੁਣ ਲੈਣ ਦੇ।
ਉਹ ਸਾਰਾ ਉੱਥੇ ਚੱਲ ਕਰਦੇ ਵੀਰ।
ਬਾਬੇ ਵਾਲੇ ਕੰਡੇ ਗੜੀ ਲੈ ਆਉਂਦੇ।
ਇਧਰੋਂ ਫਣੀ ਯਾਰ ਨਾ ਆਏ।
ਨਹੀਂ ਨਹੀਂ, ਬੂਹੇ ਤੇ ਨਹੀਂ ਆਉਣਾ ਬਾਬੇ।
ਹਾਂ।
ਆ ਕੀਤੀ ਸਫਾਈ ਕਰ ਲਾ, ਫੇਰ ਕਰਦੇ ਆ ਸਾਰੀ।
ਉਧਰ
ਆਹੋ, ਜਾਲੀ ਪਾਟੀ ਯਾਰ।
ਚੱਲ ਜਾਣ ਦੇ।
ਸਾਲੇ ਕਿੰਨੇ ਥਾਂ ਬਾਟੀ।
ਤਾਇਆ ਵੀ ਆ ਗਿਆ ਈ।
ਤਾਂ ਇਹਨੂੰ ਫੋਨ ਲਾਇਆ, ਆਂਦਾ ਆਉਣਾ, ਬੂਹਾ ਮਾਰਾਂ ਚੱਲੇ ਟਾਹਲੀ ਸਾਹਿਬ।
ਅੱਛਾ, ਉਹ ਤਾਂ ਲਿਖਾ ਚੱਲਿਆ
ਕਿੰਨਾ ਟਾਈਮ ਹੋ ਗਿਆ ਜਰਨ?
ਰੇਤਾ ਕਿੰਨਾ ਕੱਢਤਾ ਇਹਨੇ ਬਾਈ?
ਹੈਂ?
ਰੇਤਾ ਕਿੰਨਾ ਕੱਢਤਾ ਬੋਰ ਨੇ?
ਰੇਤਾ ਤੇ ਜਮਾਂ ਮੇਰੇ ਸਾਹ ਨਾਲ ਦੋ ਟਰਾਲੀਆਂ ਤਿੰਨ।
ਆਹ ਕੋਠਾ ਸਮਝ ਲੈ ਤੂੰ ਪਿਆ।
ਨਹੀਂ ਵਰਤੀ ਇਹੋ ਰੇਤਾ ਹੀ।
ਇਹੋ ਹੀ ਵਰਤੀ ਹੋਈ।
ਸਾਡੀ ਪੈਲੀ 'ਚ ਰੇਤਾ ਰੇਤਾ ਕਰਤੀ ਉਹ।
ਆਹ ਜਿਹੜੀਆਂ ਹੁੱਦੀਆਂ ਬਣਾਈਆਂ, ਇਹਦੀਆਂ ਬਣਾਈਆਂ ਸੀ।
ਪੈਲੀ ਰੇਤਲੀ ਕਰਤੀ ਉਹਨੇ।
ਇਹ ਭੈਣ ਪਾਈਪ ਲਾਈਨ ਵੀ ਪਾਈ ਹੋਣੀ ਨਾ।
ਆ ਫੇਰ ਹੀ
ਕਿੰਨਾ ਹੋ ਗਿਆ ਤੇਰੇ? ਦੇਖੀ ਮੜਾ ਜਾ।
ਕਿੰਨੇ ਪੈਂਦੇ ਆ ਫਿਲਟਰ ਜੇ ਜਿਹਦੇ ਛੇਕ ਹੁੰਦੇ ਆ
100 ਫੁੱਟ ਨਾ ਗਾ।
ਉਹਦੇ ਛੇਕ ਛੇਕਾਂ ਵਾਲੇ।
ਆਹੋ, 300 ਤੋਂ ਚਾਲੂ ਹੋਇਆ ਨਾ।
72 ਬੁੱਤਰ ਹੋ ਗਿਆ ਨਾ।
ਕਿੰਨਾ ਹੋ ਗਿਆ? 378।
378।
ਇਹ ਸਾਰਾ ਫਿਲਟਰ ਵੀ ਲੱਗ ਜੂ ਫਿਰ।
ਚੱਲ ਚੱਲ ਜਾਣ ਦੇ।
ਦੱਸਣਗੇ, ਚੁੱਪ ਕਰ, ਵੇਖ ਲੈਂਦੇ ਇਹਨੂੰ।
ਆਹ ਵੀ ਵੇਖਣ ਨਹੀਂ ਡਿਆ।
ਕੀ ਨਾਲ ਇਹਦਾ ਇਹਨਾਂ ਦੇ ਆ ਬਾਈ ਉਹਨਾਂ ਦੇ।
ਅਸੀਂ ਚੰਗੇ ਨਾ ਇਹਨਾਂ ਵੀ ਇੰਨੇ ਖਪਾਣ ਕੁੜੀ ਜਾਣਾ। ਸਾਨੂੰ ਕਹਿੰਦੇ ਵੀਰ ਨੇ ਕਰਾ ਲਓ ਪੰਪ ਤੇ ਹੀ ਆ। ਕਰਾ ਲਓ ਗਾਂਗਾ ਕਰਾ ਲਓ।
ਨਹੀਂ, ਬੋਰ ਤੇ ਨਹੀਂ ਉਹਨੇ ਗਲਤ ਕੀਤਾ, ਬੋਰ ਤੇ ਸਹੀ ਕੀਤਾ ਉਹਨਾਂ ਨੇ,
ਬੋਝ ਨਹੀਂ ਗਲਤ ਕੀਤਾ ਆਪਾਂ।
ਤੇ ਫੇਰ ਹੋਰ ਕੀ,
ਸਮਾਨ ਗਲਤ ਸਾਲੇ ਪਾਏ ਉਹਦਾ ਫਿਲਟਰ ਜਿਹੜਾ ਉਹਨਾਂ ਦਾ ਹੈ
ਤੇ ਹੋਰ ਕੀ, ਪੂਰੀ ਗਲਤ ਹੋ ਗਿਆ ਫਿਰ ਕੀ ਹੋਇਆ?
ਉਹ ਗਲਤ ਹੋ ਗਿਆ ਨਾ, ਜਾਂ ਜਾਂ ਤੇ ਉਹਨਾਂ ਦੇ
ਹੋਰ
ਵੀ ਦੱਸ ਨਹੀਂ ਬੋਰ ਨਹੀਂ, ਫਿਰ ਗਲਤੀ ਹੋ ਗਿਆ।
ਤੇ ਅਸੀਂ ਆਪਣੇ ਪੌਣੇ ਪਲਾ ਛੱਡਦੇ।
ਖੀਰ ਨਾਲ ਇਤਲਾ ਅਗਲਾ ਚੰਗਾ ਫਿਰ ਹੋਰ ਕਰਾ ਕਰਾ ਨਾ ਲਿਆ
ਜਾਂ ਰੇਤਾ ਹੀ ਜਾਣ ਦੀ ਉਹਨਾਂ ਨੇ।
ਹਾਂਜੀ, ਕਿਹਦੀ?
ਉਹ ਕੱਲ ਦੀ ਭਰਨ ਡਈ, ਭਰਨ ਦੋ।
ਜਿਆਦੇ ਤੇ ਕਰਦੀ
ਉਹ ਵਾਲਾ ਡੇਪਿਆ ਓਏ।
ਤੇ ਉਹ ਅੱਜ ਦਾ ਅੱਜ ਵੇਖੇ
ਹੈ।
ਮੈਂ ਤਾਂ ਅੱਜ ਵੀ
ਉਹਦੇ ਸਾਰੀ ਮਿੱਟੀ ਆਪਣੇ ਲਾ ਗਈ ਆ।
ਕੋਈ ਨਹੀਂ, ਜਦੋਂ 4x4 ਨਾਲ ਵੜਾ ਲਾਂਗੇ।
ਜਿਆਦੀਆਂ ਨਾ ਟਿਚਰਾਂ ਕੱਲ ਰਾਜਨ ਮਹਾ ਤੂੰ ਤੇਰੇ ਵਾਸਤੇ ਗੱਲ ਨਹੀਂ ਬਾਈ ਰਾਮ ਨਾਲ ਮੈਂ ਤੇ ਉਹਨੂੰ ਹੋਰ ਇੱਕ ਦਾ ਵਾਸ਼ ਪੜਾ ਚੰਗਾ ਨਹੀਂ।
ਹਾਂ
ਉਹ ਵਧੀਆ ਹੀ ਕੰਮ।
ਆਹੋ, ਪੈਸੇ ਚਾਰ ਬੰਦੇ ਸੀ ਉੱਥੇ।
ਬਾਈ ਕਹਿੰਦਾ ਝੋਨਾ ਕਿਹਦਾ ਵਾ, ਕੀ ਕੀ ਮਾਰ
ਕਿੰਨਾ ਹੋ ਗਿਆ ਦੇਖੀ?
ਨਹੀਂ ਹੋਰ ਕੋਈ ਯਾਰ 2000 ਫੁੱਟ ਲੈਂਦਾ ਸਾਲਾ ਕਹਿੰਦੇ
ਪਈ ਇਹਨੂੰ ਮੈਂ ਪਾਣੀ ਦੀ।
ਵੇਖੀ ਕਿੰਨਾ ਹੋ ਗਿਆ?
5000 ਤੇ ਕਰਾਇਆ ਸਾਲਾ।
ਸਾਹ ਭਾਈ ਵੇਖਿਓ।
ਅਰੇ ਕਿੰਨਾ 1000 ਰੁਪਈਆ ਨਾ ਥੋੜਾ ਨੂੰ
ਇਹ 420 ਦੇ 415 15 ਫੁੱਟ 415।
ਥਾਰ ਥੂਰ ਦਾ ਤੇਲ ਸੀ।
400 ਹੀ ਹੈ ਪੂਰਾ ਜੀ।
ਦੇਖ ਕੇ ਮੜਾ, ਤੂੰ ਦੇਖ ਕੇ ਉਹਦੇ ਹਿਸਾਬ ਨਾਲ।
ਚਲੋ ਜੀ, ਫਾਈਨਲੀ ਕੈਮਰਾ ਵੱਜ ਗਿਆ ਤੇ ਕੱਢਦੇ ਕੈਮਰਾ ਬਾਹਰੇ, ਤੇ ਫਿਰ ਕੈਮਰਾ ਬਾਹਰੇ ਕੱਢ ਕੇ ਮਿਸਤਰੀ ਨਾਲ ਕਰਾਵਾਂ ਗੱਲ, ਪੁੱਛਾਂਗੇ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ ਤੇ ਕੀ ਸੋਲਿਊਸ਼ਨ ਨਿਕਲੂ ਆਪਣੇ ਬੋਰ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੇ ਜੀ ਮਾਨਾ ਪੰਡੋਰੀ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂ,
ਉਰੇ ਬੋਰ ਚੈੱਕ ਕਰਨ ਵਾਸਤੇ ਆਏ ਸੀਗੇ ਆਪਾਂ ਤੇ ਬੋਰ ਚੈੱਕ ਕਰ ਲਿਆ ਆਪਾਂ ਨੇ, ਤੇ ਮੰਨ ਲਓ ਫੈਂਟਰ ਹੈਗਾ 410 ਫੁੱਟ ਲੱਗਿਆ ਹੋਇਆ ਹੈਗਾ, ਤੇ ਇਹਦੇ ਮੰਨ ਲਓ ਫੈਂਟਰਾਂ ਦੇ ਵਿੱਚ ਸਾਰਿਆਂ 'ਚੋਂ ਰੇਤਾ ਕਰ ਰਿਹਾ ਹੈਗਾ। ਤੇ ਆਪਾਂ ਨੂੰ ਦੱਸਤਾ ਵੀ ਇਹਦੇ ਵਿੱਚ ਆਪਾਂ ਜਾਲੀ ਪਾ ਸਕਦੇ ਹਾਂ 7 ਇੰਚੀ, 7 ਇੰਚੀ ਜਾਲੀ ਪਾ ਕੇ 120 ਫੁੱਟ ਫੈਂਟਰ ਵੀ ਹਰੇਕ ਪਾਈਪ 'ਤੇ ਵੀ ਮੰਨ ਲਓ ਜੋੜ ਲਾ ਦਾਂਗੇ, ਉਹਤੇ ਕਾਰਨ ਵੀ ਰੇਤਾ ਨਾ ਆਵੇ, ਤੇ ਆਪਾਂ ਇਹਨਾਂ ਦਾ ਕੰਮ ਤਸੱਲੀ ਬਖਸ਼ ਕਰਾ ਦਾਂਗੇ। ਬਾਕੀ ਅਸੀਂ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈ 9781754490। ਧੰਨਵਾਦ ਜੀ।